ਸਪੈਸ਼ਲ ਨਾਕਾਬੰਦੀ ਜਿਵੇਂ ਛੱਬੀ ਜਨਵਰੀ ਦੇ ਉਪਲਕਸ਼ 'ਚ ਅਸੀਂ ਕਰ ਰਹੇ ਹਾਂ ਜੀ, ਉਹਦੇ 'ਚ sub inspector Charanjit C E S staff ਦਾ, ਇਹਨੇ ਸਰਵਿਸ ਰੋਡ ਬਾਠ ਪੁੱਲ ਪੰਡੋਰੀ ਗੋਲਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਥਾਰ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ, ਰੋਕ ਕੇ ਪੁੱਛਗਿੱਛ ਕੀਤੀ, ਗੱਡੀ ਦੀ ਸਰਚ ਕੀਤੀ ਤਾਂ ਉੱਥੇ ਜਿਹੜਾ ਅਕਿਊਜ਼ਡ ਸੀਗਾ ਉਹਦੇ ਕੋਲੋਂ ਇੱਕ ਵੈਪਨ ਮਿਲਿਆ। ਵੈਪਨ ਦਾ ਕੋਈ ਲਾਇਸੈਂਸ ਵਗੈਰਾ ਨਹੀਂ ਦਿਖਾ ਸਕਿਆ। ਇਹਨਾਂ ਨੇ ਪਰਚਾ ਦੇ ਦਿੱਤਾ। ਪਰਚਾ ਦੇ ਕੇ ਉਹਦਾ ਰਿਮਾਂਡ ਲਿਆ। ਰਿਮਾਂਡ ਦੇਣ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਕੀਤੀ ਤਾਂ ਇੰਟਰੋਗੇਸ਼ਨ 'ਤੇ ਇਹਨੇ, ਇਹ ਘਰੋਂਪੁਰ ਕਾਲੇ ਦਾ ਰਹਿਣ ਵਾਲਾ, ਅੰਮ੍ਰਿਤਸਰ ਛੇਹਰਟੇ ਥਾਣੇ ਦਾ, ਉੱਥੇ ਇਹਦੇ ਘਰੇ ਜਾ ਕੇ ਉੱਥੋਂ ਇੱਕ ਕਿੱਲੋ ਤਿੰਨ ਸੌ ਗ੍ਰਾਮ ਦੇ ਕਰੀਬ ਹੀਰੋਇਨ ਰਿਕਵਰ ਹੋਈ, ਇੱਕ ਲੱਖ ਸੱਤ ਹਜ਼ਾਰ ਰੁਪਇਆ ਡਰੱਗ ਮਨੀ ਰਿਕਵਰ ਹੋਈ ਅਤੇ ਇੱਕ ਹੋਰ ਵੈਪਨ ਉੱਥੋਂ ਗਲੋਕ ਪਿਸਟਲ ਆਸਟਰੀਅਨ ਮੇਡ ਜਿਹੜੀ ਬਾਹਰੋਂ ਆਉਂਦੀ ਹੈ, ਉਹ ਰਿਕਵਰ ਹੋਈ।
ਸਰ, ਹੋਰ ਵੀ ਮਾਮਲੇ 'ਚ ਦਰਜ ਹੈ?
ਇਸ 'ਚ ਹੈਗੇ ਆ, ਇੱਕ ਪਹਿਲੇ ਇੱਥੇ ਵੀਹ ਗ੍ਰਾਮ ਕੇ ਕਿੰਨੇ ਦਾ ਹੀਰੋਇਨ ਦਾ ਪਹਿਲੇ ਪਰਚਾ ਹੈਗਾ, ਸਤਾਰਾਂ ਅਠਾਰਾਂ ਅਠਾਰਾਂ ਜਾਂ ਉੱਨੀ ਦਾ ਸ਼ਾਇਦ।